ਲਿਆਓ ਹੁਣ ਲਾਸ਼ ਆਉਂਦੀ ਕਿਸੇ ਨਾਲ। ਕੋਲ ਹੈ ਪਨੀਰ ਕੋਲ ਆ ਪਨੀਰ ਇਹਨਾਂ ਮੂਰੇ ਖੜਾ ਲੈਣ ਮੈਂ ਇਹਨਾਂ ਦੇ ਮੂਰੇ ਬਹਿ ਜਾ, ਬਹਿ ਜਾ, ਸ਼ਾਬਾਸ਼ ਬੈਠੋ। ਆ ਲੈ ਆ ਜਾਓ ਅੱਗੇ, ਇੱਧਰ ਇੱਧਰ ਛਾਵਾਂ ਚ ਚਲੋ ਚਲੋ, ਅੱਗੇ ਅੱਗੇ ਅੱਗੇ। ਇਹਨੂੰ ਬੈਗ ਮਿਲੇਗਾ, ਪਿੱਛੇ ਹੋਈ ਜਾਓ।
ਅਰੇ ਭਾਈ,
ਜਿਹੜੇ ਬੱਚਿਆਂ ਨੂੰ ਨਹੀਂ ਮਿਲਿਆ ਆ ਜਾਓ ਬੱਚੇ, ਆ ਜਾਓ। ਉਹ ਉੱਧਰ ਜਾ ਪੁੱਤ, ਉੱਧਰ ਅੱਗੇ ਜਾਓ। ਉੱਠੋ ਪੁੱਤ, ਉੱਠੋ। ਉਹ ਅੱਗੇ ਜਾਓ, ਉੱਧਰ ਸਾਰਾ ਉੱਧਰ ਜਾਓ। ਉਹ ਅੱਗੇ ਜਾਓ ਬੇਟਾ, ਅੱਗੇ ਜਾਓ, ਅੱਗੇ ਜਾਓ, ਅੱਗੇ ਅੱਗੇ। ਹਾਂ ਬੇਟਾ, ਅੱਗੇ ਜਾਓ। ਛੋਟੇ ਬੱਚੇ ਅੱਗੇ ਕਰ ਦਿਓ, ਬੜੇ ਖੜ ਜਾਣਗੇ।
ਕੋਈ ਰਾਤ ਨਹੀਂ ਕਿ ਪੈਸੇ ਵੀ ਨਾ ਹੈਗੀ ਨਾ।
ਬੈਗ ਪੂਰਾ ਕਰਤਾ। ਇੱਥੇ ਬੈਠੋ ਭਾਈ, ਇੱਧਰ ਬੈਠੋ, ਪਿੱਛੇ ਹੋ ਕੇ, ਪਿੱਛੇ ਹੋ ਕੇ ਬੈਠੋ, ਬੈਠ ਜਾਓ, ਬੈਠ ਜਾਓ, ਬੈਠ ਜਾਓ।
ਬੱਚੇ, ਇੱਧਰ ਨੂੰ ਕਰੋ ਪੁੱਤ, ਇੱਧਰ ਨੂੰ ਕਰੋ ਬੇਟੇ, ਇੱਧਰ ਨੂੰ ਕਰੋ।
ਉਹ ਚ ਵੀ ਖਿੱਚੀ।
ਆ ਗਈ, ਆ ਗਈ।
ਸਾਰੇ ਬੋਲੋ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਹੱਥ ਖੜਾ ਕਰਕੇ, ਭਾਰਤ ਮਾਤਾ ਕੀ।
ਹਾਂਜੀ, ਮੇਰਾ ਵਸਤਾ ਮੇਰੀ ਸ਼ਾਨ, ਇਹਦੇ ਬਾਰੇ ਦੱਸੋ ਜੀ ਅੱਜ ਦੇ ਪ੍ਰੋਗਰਾਮ ਬਾਰੇ।
ਅੱਜ ਅਸੀਂ ਰੋਟਰੀ ਕਲੱਬ ਖਰੜ ਵੱਲੋਂ ਗੌਰਮੈਂਟ ਪ੍ਰਾਇਮਰੀ ਸਕੂਲ ਖਰੜ ਤੇ ਨਾਲ ਹੀ ਉੱਤੇ ਮਿਡਲ ਸਕੂਲ ਖਰੜ ਵਿੱਚ ਹਾਜ਼ਰ ਹੋਏ ਹਾਂ। ਰੋਟਰੀ ਦਾ ਮੁੱਖ ਮਕਸਦ ਇਹੀ ਹੈ ਕਿ ਉਹਨਾਂ ਲੋਕਾਂ ਦੀ ਮਦਦ ਕਰੋ ਜਿਹੜੇ ਮਦਦ ਲਈ ਲੋੜੀਂਦੇ ਹੈ, ਜਿਨ੍ਹਾਂ ਕੋਲ ਤੁਹਾਡੇ ਤੋਂ ਘੱਟ ਤੁਹਾਡੇ ਤੋਂ ਘੱਟ ਉਹਨਾਂ ਦੇ ਫੋਰਚੂਨ ਰੇਟ ਤੁਹਾਡੇ ਤੋਂ ਘੱਟ ਨੇ। ਇਹ ਸਕੂਲ ਮੈਂ ਅਸੀਂ ਨੋਟ ਕੀਤਾ ਹੈ ਕਿ ਇਸ ਸਕੂਲ 'ਚ ਉਹੀ ਬੱਚੇ ਪੜ੍ਹਦੇ ਹਨ ਜਿਹੜੇ ਲੋੜਵੰਦ ਹਨ। ਅੱਜ ਇਹਨਾਂ ਸਾਰਿਆਂ ਬੱਚਿਆਂ ਨੂੰ ਰੋਟਰੀ ਕਲੱਬ ਖਰੜ ਵੱਲੋਂ ਉਹਨਾਂ ਦੇ ਸਕੂਲ ਬੈਗਸ ਦਿੱਤੇ ਗਏ, ਨਾਲ ਸਟੇਸ਼ਨਰੀ ਦੀਆਂ ਆਈਟਮਾਂ ਦਿੱਤੇ ਗਈਆਂ ਸਾਰੇ ਬੱਚਿਆਂ ਨੂੰ। ਤੇ ਕਿਉਂਕਿ ਰੋਟਰੀ ਹਰ ਸਾ ਹਰ ਮਹੀਨਾ ਜਿਹੜਾ ਸਾਡਾ ਰੋਟਰੀ ਈਅਰ ਦਾ ਹੁੰਦਾ, ਕਿਸੇ ਖਾਸ ਮਕਸਦ ਲਈ ਕੰਮ ਕਰਦਾ ਹੈ। ਇਸ ਇਹ ਜਿਹੜਾ ਮਹੀਨਾ ਹੈ ਸੈਪਟੈਂਬਰ ਦਾ ਹੈ, ਇਹਦੇ ਵਿੱਚ ਅਸੀਂ ਲਿਟਰੇਸੀ ਮੰਥ, ਜਿਹਦੇ ਵਿੱਚ ਪੜ੍ਹਾਉਣ ਵਾਸਤੇ ਬੱਚਿਆਂ ਦੀ ਕੀ ਕੀ ਮਦਦ ਕਰ ਸਕਦੇ ਹਾਂ, ਉਹਦੇ 'ਚ ਅਸੀਂ ਕੰਮ ਕਰ ਰਹੇ ਹਾਂ। ਉਸੀ ਦੇ ਫਲਸਰੂਪ ਅਸੀਂ ਅੱਜ ਇੱਥੇ ਆਏ ਹਾਂ। ਅਸੀਂ ਸਾਰੇ ਨਾਲ ਆਪਣੇ ਆਪ ਨੂੰ ਫੋਰਚੂਨੇਟ ਮਹਿਸੂਸ ਕਰਦੇ ਹਾਂ ਤੇ ਅਸੀਂ ਇੱਥੇ ਆ ਕੇ ਇਹ ਵੀ ਮਹਿਸੂਸ ਕੀਤਾ ਕਿ ਇਹ ਅਸਲੀ ਬੱਚੇ ਜਿਨ੍ਹਾਂ ਦੀ ਮਦਦ ਕਰਨੀ ਚਾਹੀਦੀ ਹੈ। ਹੁਣ ਮੇਰੇ ਪ੍ਰਧਾਨ ਜੀ ਸਰਦਾਰ ਹਿੰਮਤ ਸਿੰਘ ਨਾਲ ਖੜੇ ਹੈ, ਹੋਰ ਸਾਰਾ ਰੋਟਰੀ ਕਲੱਬ ਖਰੜ ਖੜਾ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਸ ਸਕੂਲ ਨੂੰ ਅਡਾਪਟ ਕਰਕੇ ਇੱਕ ਹੈਪੀ ਸਕੂਲ 'ਚ ਕਨਵਰਟ ਕਰ ਦਿੱਤਾ ਜਾਵੇ, ਤਾਂ ਜੋ ਇੱਥੇ ਜਿਹੜੇ ਟਾਇਲਟ ਬਲਾਕਸ, ਬੱਚਿਆਂ ਲਈ ਖੇਡਣ ਦਾ ਕੋਈ ਨਾ ਕੋਈ ਇੰਤਜ਼ਾਮ ਤੇ ਸਕੂਲ ਦੀ ਰੰਗ ਰੋਗਨ ਸਾਰਾ ਕੁਝ ਕਰਨ ਲਈ ਰੋਟਰੀ ਕਲੱਬ ਅੱਜ ਵਚਨਬੱਧ ਹੋ ਕੇ ਚੱਲਿਆ। ਤੁਹਾਡਾ ਪ੍ਰੈਸ ਦਾ ਵੀ ਸਾਰਿਆਂ ਦਾ ਧੰਨਵਾਦ, ਤੁਸੀਂ ਕਾਫੀ ਬੰਦੇ ਆਏ ਹੋ ਤੇ ਲੋਕਾਂ ਨੂੰ ਵੀ ਇਹ ਸੁਨੇਹਾ ਦਿਓ ਕਿ ਉਹਨਾਂ ਲਈ ਕੰਮ ਕਰਨ ਜਿਨ੍ਹਾਂ ਕੋਲ ਉਹਨਾਂ ਨਾਲੋਂ ਥੋੜੇ ਥੋੜੇ ਮਤਲਬ ਤਰੀਕੇ ਹੈ, ਤੌਰ ਤਰੀਕੇ ਹੈ ਜ਼ਿੰਦਗੀ ਜੀਣ ਦੇ, ਐਦਾਂ ਦੇ ਬੱਚਿਆਂ ਨੂੰ ਅਡਾਪਟ ਕਰਨਾ ਚਾਹੀਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਰੋਟਰੀ ਕਲੱਬ ਖਰੜ ਵੱਲੋਂ ਜਿੱਥੇ ਅ, ਸਰਕਾਰੀ ਪ੍ਰਾਇਮਰੀ ਸਕੂਲ ਖਰੜ, ਜੋ ਪੁਲਿਸ ਸਟੇਸ਼ਨ ਪੁਰਾਣਾ ਸਿਟੀ ਦੇ ਅੰਦਰ ਹੈ, ਉੱਥੇ ਜਿੱਥੇ ਬੈਗ ਵੰਡੇ ਗਏ ਆ ਤੇ ਨਾਲ ਹੀ ਸਾਡੇ ਵੱਲੋਂ ਇੱਕ ਰੈਫਰੀਜਰੇਟਰ, ਵਾਟਰ ਕੂਲਰ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਦੇ ਆਰਓ ਸਿਸਟਮ ਦਿੱਤਾ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਪ੍ਰਧਾਨ ਰੋਟਰੀ ਕਲੱਬ ਖਰੜ ਇਹ ਵਾਅਦਾ ਕੀਤਾ ਇਹਨਾਂ ਨੇ ਕਿ ਇਸ ਜਿਹੜੇ ਬਾਕੀ ਬੱਚੇ ਕੁਛ ਰਹਿ ਗਏ ਆ, ਉਹਨਾਂ ਨੂੰ ਵੀ ਅ, ਬਚਦਾ ਜਿਹੜਾ ਸਮਾਨ ਪੈਂਡਿੰਗ ਰਹਿ ਗਿਆ, ਉਹ ਵੀ ਕਵਰ ਕਰਾਂਗੇ। ਤੇ ਸਕੂਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਐਕਟੀਵਿਟੀਜ਼ ਕੀਤੀਆਂ ਜਾਣਗੀਆਂ, ਜਿਵੇਂ ਬਾਹਰ ਪੁਲਿਸ ਸਟੇਸ਼ਨ ਦੇ ਬਹੁਤ ਅ, ਮੋਟਰਸਾਈਕਲ, ਗੱਡੀਆਂ ਖੜੀਆਂ ਹੈ। ਅਸੀਂ ਇਸ ਨੂੰ ਪੈਰਵਾਈ ਕਰਕੇ ਐਸਡੀਐਮ ਮੈਡਮ ਨੂੰ ਮਿਲ ਕੇ, ਪੁਲਿਸ ਸਟੇਸ਼ਨ ਨਾਲ ਸੰਬੰਧ ਕਰਕੇ ਇਹ ਸਾਰਾ ਇਹਨਾਂ ਦਾ ਇੱਥੇ ਚੁਕਾਵਾਂਗੇ, ਤਾਂ ਕਿ ਇਹਨਾਂ ਬੱਚਿਆਂ ਦੇ ਖੇਡਣ ਲਈ ਇਹ ਗਰਾਊਂਡ ਬਣ ਸਕੇ। ਕਿਉਂਕਿ ਅੱਜ ਸਾਡੇ ਤਕਰੀਬਨ ਅ, ਕਾਫੀ ਮੈਂਬਰਸ ਨੂੰ ਅੱਜ ਪਤਾ ਲੱਗਿਆ ਵੀ ਇੱਥੇ ਸਕੂਲ ਵੀ ਹੈ। ਦੇਖੋ, ਪਿਛਲੇ ਪੰਦਰਾਂ ਦਿਨ ਤੋਂ ਇੱਥੇ ਬਿਜਲੀ ਉਹ ਹੈ ਨਹੀਂ ਸੀ। ਸਾਡੇ ਆਉਣ ਨਾਲ ਅਸੀਂ ਐਸਡੀਓ ਸਾਹਿਬ ਨੂੰ ਰਿਕੁਐਸਟ ਕੀਤੀ। ਸਾਡੇ ਖਰੜ ਦੇ ਐਸਡੀਓ ਸਾਹਿਬ ਬਹੁਤ ਅੱਛੇ ਆ, ਉਹਨਾਂ ਨੇ ਇਮੀਡੀਏਟ ਐਕਸ਼ਨ ਲਿਆ। ਜੇਈ ਸਾਹਿਬ ਨੂੰ ਕਿਹਾ, ਜੇਈ ਸਾਹਿਬ ਨੇ ਇਮੀਡੀਏਟ ਬੰਦੇ ਭੇਜੇ। ਅੱਜ ਇੱਥੇ ਬਿਜਲੀ ਠੀਕ ਹੋ ਰਹੀ ਆ ਤੇ ਮੱਛਰ ਬਹੁਤ ਸੀ, ਫੋਗਿੰਗ ਹੋ ਰਹੀ ਆ, ਜੜੀ ਬੂਟੀਆਂ ਸੀਗੀਆਂ। ਮਤਲਬ ਇੱਥੇ ਵਿਜ਼ਿਟ ਕਰਨ ਦੇ ਨਾਲ ਮੇਰਾ ਖਿਆਲ ਆ ਸਕੂਲ ਨੂੰ ਬਹੁਤ ਬਲ ਮਿਲਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹਾਂਗੇ, ਐਸਡੀਓ ਸਾਹਿਬ ਨੂੰ ਵੀ ਰਿਕੁਐਸਟ ਕਰਾਂਗੇ, ਮਿਲਾਂਗੇ ਵੀ, ਵੀ ਸਕੂਲ ਵੱਲ ਧਿਆਨ ਦਿੱਤਾ ਜਾਵੇ, ਬੱਚਿਆਂ ਦੇ ਖੇਡਣ ਲਈ ਗਰਾਊਂਡ ਬਣਾਇਆ ਜਾਵੇ, ਵੀ ਬਾਹਰ ਦਾ ਦ੍ਰਿਸ਼ ਦਿਖਾਇਓ। ਜਿੱਦਾਂ ਖੇਤਾਂ 'ਚ ਨੂੰ ਪਗਡੰਡੀ ਹੁੰਦੀ ਆ, ਇੱਦਾਂ ਪਗਡੰਡੀ ਦੇ ਰਾਹੀਂ ਸਕੂਲ 'ਚ ਬੱਚੇ ਆਉਂਦੇ ਆ। ਆਲੇ ਦੁਆਲੇ ਇੰਨੇ ਵਹੀਕਲ, ਕਸੂਸਰਾ, ਬਰਸਾਤ ਦੇ ਦਿਨ ਹੈ।
ਸੱਪ, ਕੋਈ ਮੱਛਰ, ਕੁਝ ਵੀ ਹੈਪਨਿੰਗ ਹੋ ਸਕਦੀ, ਮਿਸ ਹੈਪਨਿੰਗ ਹੋ ਸਕਦੀ ਆ। ਸੋ ਇਹਦੇ ਵੱਲ ਵੀ ਧਿਆਨ ਦੇਵਾਂਗੇ। ਇੰਨਾ ਕੁਝ ਕਹਿੰਦਾ ਹੈ। ਸਕੂਲ ਦਾ ਧੰਨਵਾਦ, ਬੱਚਿਆਂ ਦਾ ਧੰਨਵਾਦ ਤੇ ਸਾਡੇ ਪ੍ਰਧਾਨ ਰੋਟਰੀ ਕਲੱਬ ਖਰੜ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਪ੍ਰੈਸ ਦਾ ਵੀ ਧੰਨਵਾਦ।